ਕਿਤਾਬ bipran ki reet ton Sach da Marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana. ਸੱਤਵੇਂ ਕਾਂਡ ਦਾ ਬਾਰ੍ਹਵਾਂ ਭਾਗ ਕੁਚੱਜੀ ਸੁਚੱਜੀ ਗੁਣਵੰਤੀ ਜੀਵ ਇਸਤਰੀ ਅਤੇ ਤੇਰ੍ਹਵਾਂ ਭਾਗ ਦੁਹਾਗਣ ਅਥਵਾ ਛੁੱਟੜ ਜੀਵ ਇਸਤਰੀ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਸੂਹੀ ਮਹੱਲਾ ਪਹਿਲਾ ਕੁਚੱਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੁੰਜ ਕੁਚੱਜੀ ਅਮਾਵੜ ਡੋਸੜੇ, ਹਉ ਕਿਉ ਸ਼ਹਿ ਰਾਵਣ ਜਾਉ ਜੀਉ। ਇਕ ਦੂ ਇਕ ਚੜੰਦੀਆਂ, ਕੌਣ ਜਾਣੈ ਮੇਰਾ ਨਾਉ ਜੀਉ। ਜਿਨੀ ਸਖੀ ਸ਼ਹਿਰਾਵਿਆ, ਸੇ ਅੰਬੀ ਛਾਵੜੀਅ ਜੀਉ। ਸੇ ਗੁਣ ਮੰਝ ਨ ਆਵਣੀ, ਹਉ ਕੈ ਜੀ ਦੋਸ਼ ਧਰੇਉ ਜੀਉ। ਕਿਆ ਗੁਣ ਤੇਰੇ ਵਿਥਰਾਂ, ਹਉ ਕਿਆ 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 ਕਿੰਨਾ ਤੇਰਾ ਨਾਉ ਜੀਉ। ਇਕ ਤਟੋਲ ਨ ਅੰਬੜਾਂ, ਹਉ ਸਦ ਕੁਰਬਾਣੈ ਤੇਰੇ ਜਾਉ ਜੀਉ। ਸੋਇਨਾ ਰੂਪਾ ਰੰਗੁਲਾ, ਮੋਤੀ ਤਹਿ ਮਾਣਕ ਜੀਉ। ਸੇ ਵਸਤੂ ਛੈ ਦਿੱਤੀਆਂ, ਮੈਂ ਤਿਨ ਸੋ ਲਾਇਆ ਚਿੱਤ ਜੀਉ। ਮੰਦਰ ਮਿੱਟੀ ਸੰਦੜੈ, ਪੱਥਰ ਕੀਤੇ ਰਾਸ ਜੀਉ। ਹਉ ਏਨੀ ਟੋਲੀ ਭੁੱਲੀਅਸ, ਤਿਸ ਕੰਤ ਨ ਬੈਠੀ ਪਾਸ ਜੀਉ। ਅੰਬਰ ਕੂੰਜਾਂ ਕੁਰਲੀਆਂ, ਬੱਗ ਬਹੇਠੇ ਆਏ ਜੀਉ। ਸਾ ਤਨ ਚੱਲੀ ਸਹੁਰੇ, ਕਿਆ ਮੂੰਹ ਦੇਸੀ ਅੱਗੇ ਜਾਏ ਜੀਉ। ਸੁੱਤੀ ਸੁੱਤੀ ਝਾਲ ਥੀਆ, ਭੁੱਲੀ ਵਾਟੜੀ ਆਸ ਜੀਉ। ਤੈਸ਼ੈ ਨਾਲੋਂ ਮੁੱਤੀ ਅਸ, ਦੁੱਖਾਂ ਕੂ ਤਰੀ ਆਸ ਜੀਉ। ਤੁਧ ਗੁਣ ਮੈਂ ਸਭ ਅਵਗੁਣਾ, ਇਕ ਨਾਨਕ ਕੀ ਅਰਦਾਸ ਜੀਉ। ਸਭ ਰਾਤੀ ਸੁਹਾਗਣੀ, ਮੈਂ ਦੁਹਾਗਣ ਕਾਈ ਰਾਤ ਜੀਉ। ਪੰਨਾ ਸੱਤ ਸੌ ਬਾਹਠ। ਅਰਥ, ਹੇ ਸਹੇਲੀਏ, ਮੈਂ ਸਹੀ ਜੀਵਨ ਦਾ ਚੱਜ ਨਹੀਂ ਸਿੱਖਿਆ। ਮੇਰੇ ਅੰਦਰ ਇਤਨੇ ਐਬ ਹਨ ਕਿ ਅੰਦਰ ਸਮਾ ਹੀ ਨਹੀਂ ਸਕਦੇ। ਇਸ ਹਾਲਤ ਵਿੱਚ ਮੈਂ ਪ੍ਰਭੂ ਪਤੀ ਨੂੰ ਪ੍ਰਸੰਨ ਕਰਨ ਲਈ ਕਿਵੇਂ ਜਾ ਸਕਦੀ ਹਾਂ? ਉਸ ਦੇ ਦਰ ਤੇ ਤਾਂ ਇੱਕ ਤੋਂ ਇੱਕ ਵਧੀਆ ਹਨ, ਮੇਰਾ ਤਾਂ ਉੱਥੇ ਕੋਈ ਨਾਮ ਵੀ ਨਹੀਂ ਜਾਣਦਾ। ਜਿਨ੍ਹਾਂ ਸਹੇਲੀਆਂ ਨੇ ਪ੍ਰਭੂ ਪਤੀ ਨੂੰ ਪ੍ਰਸੰਨ ਕਰ ਲਿਆ, ਮਾਨੋ ਚੁਮਾਸੇ ਵਿੱਚ ਅੰਬਾਂ ਦੀਆਂ ਠੰਡੀਆਂ ਛਾਵਾਂ ਵਿੱਚ ਬੈਠੀਆਂ ਹੋਈਆਂ ਹਨ। ਮੇਰੇ ਅੰਦਰ ਤਾਂ ਉਹ ਗੁਣ ਹੀ ਨਹੀਂ ਹਨ ਜਿਨ੍ਹਾਂ ਉੱਤੇ ਪ੍ਰਭੂ ਪਤੀ ਰੀਝਦਾ ਹੈ। ਮੈਂ ਆਪਣੀ ਇਸ ਅਭਾਗਤਾ ਦਾ ਦੋਸ਼ ਹੋਰ ਕਿਸ ਨੂੰ ਦੇ ਸਕਦੀ ਹਾਂ? ਹੇ ਪ੍ਰਭੂ ਪਤੀ, ਤੂੰ ਬੇਅੰਤ ਗੁਣਾਂ ਦਾ ਮਾਲਕ ਹੈ। ਮੈਂ ਤੇਰੇ ਕਿਹੜੇ-ਕਿਹੜੇ ਗੁਣ ਵਿਸਥਾਰ ਨਾਲ ਦੱਸਾਂ? ਮੈਂ ਤੇ ਤੇਰਾ ਕਿਹੜਾ-ਕਿਹੜਾ ਨਾਮ ਲਵਾਂ? ਤੇਰੇ ਅਨੇਕਾਂ ਗੁਣਾਂ ਨੂੰ ਵੇਖ ਕੇ ਤੇਰੇ ਅਨੇਕਾਂ ਹੀ ਨਾਮ ਜੀਵ ਲੈ ਰਹੇ ਹਨ। ਤੇਰੇ ਬਖਸ਼ੇ ਹੋਏ ਇੱਕ ਸੁੰਦਰ ਪਦਾਰਥ ਦੀ ਰਾਹੀਂ ਵੀ ਤੇਰੀਆਂ ਦਾਤਾਂ ਦੇ ਲੇਖੇ ਤੱਕ ਨਹੀਂ ਪਹੁੰਚ ਸਕਦੀ। ਬਸ ਮੈਂ ਤੇਥੋਂ ਕੁਰਬਾਨ ਜਾਂਦੀ ਹਾਂ। ਹੇ ਸਹੇਲੀਏ, ਵੇਖ ਮੇਰੀ ਅਭਾਗਤਾ। ਸੋਨਾ, ਚਾਂਦੀ, ਮੋਤੀ ਤੇ ਹੀਰਾ ਆਦਿਕ ਸੋਹਣੇ ਕੀਮਤੀ ਪਦਾਰਥ, ਇਹ ਚੀਜ਼ਾਂ ਪ੍ਰਭੂ ਪਤੀ ਨੇ ਮੈਨੂੰ ਦਿੱਤੀਆਂ। ਮੈਂ ਉਸ ਨੂੰ ਭੁਲਾ ਕੇ ਉਸ ਦੀਆਂ ਦਿੱਤੀਆਂ ਇਹਨਾਂ ਚੀਜ਼ਾਂ ਨਾਲ ਪਿਆਰ ਪਾ ਲਿਆ।
ਮਿੱਟੀ ਪੱਥਰ ਆਦਿਕ ਦੇ ਬਣਾਏ ਹੋਏ ਸੋਹਣੇ ਘਰ, ਇਹੀ ਮੈਂ ਆਪਣੀ ਰਾਸ ਪੂੰਜੀ ਬਣਾ ਲਏ। ਮੈਂ ਇਹਨਾਂ ਸੋਹਣੇ ਪਦਾਰਥਾਂ ਵਿੱਚ ਹੀ ਫਸ ਕੇ ਗਲਤੀ ਖਾ ਗਈ। ਇਹ ਪਦਾਰਥ ਦੇਣ ਵਾਲੇ ਉਸ ਖਸਮ ਪ੍ਰਭੂ ਦੇ ਪਾਸ ਮੈਂ ਨਾ ਬੈਠੀ। ਮਾਇਆ ਦੇ ਮੋਹ ਵਿੱਚ ਫਸ ਕੇ ਜਿਸ ਜੀਵ ਇਸਤਰੀ ਦੇ ਸ਼ੁਭ ਗੁਣ ਉਸ ਤੋਂ ਦੂਰ ਪਰੇ ਚਲੇ ਜਾਣ ਤੇ ਉਸ ਦੇ ਅੰਦਰ ਨਿਰੇ ਪਖੰਡ ਹੀ ਇਕੱਠੇ ਹੋ ਜਾਣ, ਉਹ ਜਦੋਂ ਇਸ ਹਾਲਤ ਵਿੱਚ ਪਰਲੋਕ ਜਾਵੇ ਤਾਂ ਜਾ ਕੇ ਪਰਲੋਕ ਵਿੱਚ ਪ੍ਰਭੂ ਦੀ ਹਜ਼ੂਰੀ ਵਿੱਚ ਕੀ ਮੂੰਹ ਵਿਖਾਵੇਗੀ? ਹੇ ਪ੍ਰਭੂ, ਮਾਇਆ ਦੇ ਮੋਹ ਦੀ ਨੀਂਦ ਵਿੱਚ ਗਾਫਲ ਪਏ ਰਿਆਂ ਮੈਨੂੰ ਬੁਢੇਪਾ ਆ ਗਿਆ। ਜੀਵਨ ਦੇ ਸਹੀ ਰਸਤੇ ਤੋਂ ਮੈਂ ਖੁੰਝੀ ਹੋਈ ਹਾਂ। ਹੇ ਪਤੀ, ਮੈਂ ਤੇਰੇ ਨਾਲੋਂ ਵਿਛੜੀ ਹੋਈ ਹਾਂ। ਮੈਂ ਨਿਰੇ ਦੁੱਖ ਸਹੇੜੇ ਹੋਏ ਹਨ। ਹੇ ਪ੍ਰਭੂ, ਤੂੰ ਬੇਅੰਤ ਗੁਣਾਂ ਵਾਲਾ ਹੈ। ਮੇਰੇ ਅੰਦਰ ਸਾਰੇ ਔਗਣ ਹੀ ਔਗਣ ਹਨ। ਫਿਰ ਵੀ ਨਾਨਕ ਦੀ ਬੇਨਤੀ ਤੇਰੇ ਹੀ ਦਰ ਤੇ ਹੈ ਕਿ ਭਾਗਾਂ ਵਾਲੀਆਂ ਜੀਵ ਇਸਤਰੀਆਂ ਤਾਂ ਸਦਾ ਹੀ ਤੇਰੇ ਨਾਮ ਰੰਗ ਵਿੱਚ ਰੰਗੀਆਂ ਹੋਈਆਂ ਹਨ। ਮੈਨੂੰ ਅਭਾਗਣ ਨੂੰ ਵੀ ਕੋਈ ਇੱਕ ਰਾਤ ਬਖਸ਼, ਮੇਰੇ ਉੱਤੇ ਵੀ ਕਦੇ ਮਿਹਰ ਦੀ ਨਿਗਾਹ ਕਰ। ਸੂਹੀ ਮਹੱਲਾ ਪਹਿਲਾ ਸੁਚੱਜੀ। ਜਾਂ ਤੂੰ ਤਾਂ ਮੈਂ ਸਭ ਕੋ, ਤੂੰ ਸਾਹਿਬ ਮੇਰੀ ਰਾਸ ਜੀਉ। ਤੁਧ ਅੰਤਰ ਹਉ ਸੁਖ ਵਸਾਂ, ਤੂੰ ਅੰਤਰ ਸ਼ਾਬਾਸ਼ ਜੀਉ। ਭਾਣੇ ਤਖਤ ਵਡਾਈਆਂ, ਭਾਣੇ ਭੀਖ ਉਦਾਸ ਜੀਉ। ਭਾਣੇ ਥਲ ਸਿਰ ਸਰ ਵਹੈ, ਕਮਲ ਫੁੱਲੇ ਆਕਾਸ਼ ਜੀਉ। ਭਾਣੇ ਭਵਜਲ ਲੰਘੀਐ, ਭਾਣੇ ਮੰਝ ਭਰੀ ਆਸ ਜੀਉ। ਭਾਣੇ ਸੋ ਸ਼ਹਿ ਰੰਗੁਲਾ, ਸਿਫਤ ਰਤਾ ਗੁਣਤਾਸ ਜੀਉ। ਭਾਣੇ ਸ਼ਾਹ ਪਿਹਾਵਲਾ, ਹਉ ਆਵਣ ਜਾਣ ਮੁ ਆਸ ਜੀਉ। ਤੂੰ ਸ਼ਹਿ ਅਗੰਮ ਅਤੋਲਵਾ, ਹਉ ਕਹਿ ਕਹਿ ਢਹਿ ਪਈ ਆਸ ਜੀਉ। ਕਿਆ ਮੰਗੂੰ ਕਿਆ ਕਹਿ ਗੁਣੀ, ਮੈਂ ਦਰਸ਼ਨ ਭੂਖ ਪਿਆਸ ਜੀਉ। ਗੁਰ ਸ਼ਬਦੀ ਸ਼ਹਿ ਪਾਇਆ, ਸਚ ਨਾਨਕ ਕੀ ਅਰਦਾਸ ਜੀਉ। ਪੰਨਾ ਸੱਤ ਸੌ ਬਾਹਠ। ਅਰਥ, ਹੇ ਪ੍ਰਭੂ, ਜਦੋਂ ਤੂੰ ਮੇਰੇ ਵੱਲ ਹੁੰਦਾ ਹੈ ਤਦੋਂ ਹਰੇਕ ਜੀਵ ਮੈਨੂੰ ਆਦਰ ਦਿੰਦਾ ਹੈ। ਤੂੰ ਹੀ ਮੇਰਾ ਮਾਲਕ ਹੈ, ਤੂੰ ਹੀ ਮੇਰਾ ਸਰਮਾਇਆ ਹੈ। ਜਦੋਂ ਮੈਂ ਤੈਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦੀ ਹਾਂ ਤਦੋਂ ਹੀ ਮੈਂ ਸੁਖੀ ਵਸਦੀ ਹਾਂ। ਜਦੋਂ ਤੂੰ ਮੇਰੇ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ ਹੈ ਤਦੋਂ ਮੈਨੂੰ ਹਰ ਥਾਂ ਸ਼ੋਭਾ ਮਿਲਦੀ ਹੈ। ਪ੍ਰਭੂ ਦੀ ਰਜ਼ਾ ਵਿੱਚ ਹੀ ਕੋਈ ਤਖਤ ਉੱਤੇ ਬੈਠਾ ਹੈ ਤੇ ਵਡਿਆਈਆਂ ਮਿਲ ਰਹੀਆਂ ਹਨ। ਉਸ ਦੀ ਰਜ਼ਾ ਵਿੱਚ ਹੀ ਕੋਈ ਵਿਰਕਤ ਹੋ ਕੇ ਦਰ ਦਰ ਤੇ ਭਿੱਛਿਆ ਮੰਗਦਾ ਫਿਰਦਾ ਹੈ। ਪ੍ਰਭੂ ਦੀ ਰਜ਼ਾ ਵਿੱਚ ਹੀ ਕਿਤੇ ਸੁੱਕੀ ਧਰਤੀ ਉੱਤੇ ਸਰੋਵਰ ਚੱਲ ਪੈਂਦਾ ਹੈ ਤੇ ਕੌਲ ਫੁੱਲ ਆਕਾਸ਼ ਵਿੱਚ ਖਿੜ ਆਉਂਦਾ ਹੈ। ਭਾਵ ਕਿਸੇ ਅਹੰਕਾਰੀ ਪ੍ਰੇਮਹੀਣ ਹਿਰਦੇ ਵਿੱਚ ਪ੍ਰਭੂ ਦਾ ਪ੍ਰਵਾਹ ਚੱਲ ਪੈਂਦਾ ਹੈ। ਪ੍ਰਭੂ ਦੀ ਰਜ਼ਾ ਵਿੱਚ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਉਸ ਦੀ ਰਜ਼ਾ ਅਨੁਸਾਰ ਹੀ ਵਿਕਾਰਾਂ ਨਾਲ ਭਰੀਜ ਕੇ ਵਿੱਚੇ ਹੀ ਡੁੱਬ ਜਾਈਦਾ ਹੈ। ਉਸ ਦੀ ਰਜ਼ਾ ਵਿੱਚ ਹੀ ਕਿਸੇ ਜੀਵ ਇਸਤਰੀ ਨੂੰ ਉਹ ਪ੍ਰਭੂ ਪ੍ਰਤੀ ਪਿਆਰਾ ਲੱਗਦਾ ਹੈ। ਰਜ਼ਾ ਅਨੁਸਾਰ ਹੀ ਕੋਈ ਜੀਵ ਉਸ ਗੁਣਾਂ ਦੇ ਖਜ਼ਾਨੇ ਪ੍ਰਭੂ ਦੀਆਂ ਸਿਫਤਾਂ ਵਿੱਚ ਮਸਤ ਰਹਿੰਦਾ ਹੈ। ਇਹ ਵੀ ਉਸ ਦੀ ਰਜ਼ਾ ਵਿੱਚ ਹੀ ਹੈ ਕਿ ਕਦੇ ਉਹ ਖਸਮ ਮੈਨੂੰ ਜੀਵ ਇਸਤਰੀ ਨੂੰ ਡਰਾਉਣ ਲੱਗਦਾ ਹੈ।
ਤੇ ਮੈਂ ਜਨਮ ਮਰਨ ਦੇ ਗੇੜ ਵਿੱਚ ਪੈ ਕੇ ਆਤਮਿਕ ਮੌਤੇ ਮਰਦੀ ਹਾਂ। ਹੇ ਪ੍ਰਭੂ ਪਤੀ, ਤੂੰ ਅਪਹੁੰਚ ਹੈ, ਤੂੰ ਬੇਅੰਤ ਗੁਣਾਂ ਦਾ ਮਾਲਕ ਹੈ। ਮੈਂ ਅਰਦਾਸ ਕਰ ਕਰਕੇ ਤੇਰੇ ਹੀ ਦਰ ਤੇ ਢਹਿ ਪਈ ਹਾਂ। ਮੈਂ ਤੇਰਾ ਹੀ ਆਸਰਾ ਲਿਆ ਹੈ, ਤੇਰੇ ਦਰ ਤੋਂ ਹੋਰ ਕੀ ਮੰਗਾਂ, ਤੈਨੂੰ ਹੋਰ ਕੀ ਆਖਾਂ ਜੋ ਤੂੰ ਸੁਣੇ। ਮੈਨੂੰ ਤੇਰੇ ਦੀਦਾਰ ਦੀ ਭੁੱਖ ਹੈ, ਮੈਂ ਤੇਰੇ ਦਰਸ਼ਨ ਦੀ ਪਿਆਸੀ ਹਾਂ। ਤੂੰ ਸਦਾ ਥਿਰ ਰਹਿਣ ਵਾਲਾ ਖਸਮ ਗੁਰੂ ਦੇ ਸ਼ਬਦ ਦੇ ਰਾਹੀਂ ਮਿਲਦਾ ਹੈ। ਮੇਰੀ ਨਾਨਕ ਦੀ ਤੇਰੇ ਅੱਗੇ ਅਰਜ਼ੋਈ ਹੈ ਕਿ ਮੈਨੂੰ ਵੀ ਗੁਰੂ ਦੀ ਸ਼ਰਨ ਪਾ ਕੇ ਮਿਲ। ਸੂਹੀ ਮਹੱਲਾ ਪੰਜਵਾਂ। ਗੁਣਵੰਤੀ। ਜੋ ਦੀਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗੋਂ ਪਾਈ ਜੀਉ। ਆਖਾਂ ਬਿਰਥਾ ਜੀ ਕੀ, ਗੁਰ ਸੱਜਣ ਦੇਹ ਮਿਲਾਏ ਜੀਉ। ਸੋਈ ਦਸ ਉਪਦੇਸੜਾ, ਮੇਰਾ ਮਨ ਅੰਤ ਨ ਕਾਹੂੰ ਜਾਈ ਜੀਉ। ਏ ਮਨ ਤੈ ਕੋ ਡੇਵਸਾਂ, ਮੈਂ ਮਾਰਗ ਦੇਹੁ ਬਤਾਏ ਜੀਉ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸ਼ਰਣਾਈ ਜੀਉ। ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਈ ਜੀਉ। ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੇ ਸੋ ਕਾਰ ਕਮਾਈ ਜੀਉ। ਤਿਆਗੈ ਮਨ ਕੀ ਮੱਤੜੀ, ਵਿਸਾਰੇ ਦੂਜਾ ਭਾਉ ਜੀਉ। ਇਉ ਪਾਵੇਂ ਹਰ ਦਰ ਸਾਵੜਾ, ਨ ਲੱਗੇ ਤੱਤੀ ਵਾਉ ਜੀਉ। ਹਉ ਆਪੋਂ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਉ। ਹਰ ਭਗਤ ਖਜ਼ਾਨਾ ਬਖਸ਼ਿਆ, ਗੁਰ ਨਾਨਕ ਕੀਆ ਪਸਾਉ ਜੀਉ। ਮੈਂ ਬਹੁ ਨ ਤ੍ਰਿਸ਼ਨਾ ਭੁਖੜੀ, ਹਉ ਰੱਜਾਂ ਤ੍ਰਿਪਤ ਅਘਾਏ ਜੀਉ। ਜੋ ਗੁਰ ਦੀਸੈ ਸਿਖੜਾ, ਇਸ ਨਿਵ ਨਿਵ ਲਾਗੋਂ ਪਾਏ ਜੀਉ। ਪੰਨਾ ਸੱਤ ਸੌ ਤਰੇਹਠ। ਅਰਥ, ਮੈਨੂੰ ਜਿਹੜਾ ਵੀ ਗੁਰੂ ਦਾ ਪਿਆਰਾ ਸਿੱਖ ਮਿਲ ਪੈਂਦਾ ਹੈ, ਮੈਂ ਨਿਉ ਨਿਉ ਕੇ ਭਾਵ ਨਿਮਰਤਾ ਅਧੀਨ ਨਾਲ ਉਸ ਦੀ ਪੈਰੀਂ ਲੱਗਦਾ ਹਾਂ ਤੇ ਉਸ ਨੂੰ ਆਪਣੇ ਦਿਲ ਦੀ ਪੀੜਾ ਤਾਂਘ ਦੱਸਦਾ ਹਾਂ ਤੇ ਬੇਨਤੀ ਕਰਦਾ ਹਾਂ, ਹੇ ਗੁਰਸਿੱਖ, ਮੈਨੂੰ ਸੱਜਣ ਗੁਰੂ ਮਿਲਾ ਦੇ। ਮੈਨੂੰ ਕੋਈ ਅਜਿਹਾ ਸੋਹਣਾ ਉਪਦੇਸ਼ ਦੱਸ ਜਿਸ ਦੀ ਬਰਕਤ ਨਾਲ ਮੇਰਾ ਮਨ ਕਿਸੇ ਹੋਰ ਪਾਸੇ ਵੱਲ ਨਾ ਜਾਏ। ਮੈਂ ਆਪਣਾ ਇਹ ਮਨ ਤੇਰੇ ਹਵਾਲੇ ਕਰ ਦਿਆਂਗਾ। ਮੈਨੂੰ ਰਸਤਾ ਦੱਸ ਜਿਸ ਰਾਹੇ ਪੈ ਕੇ ਪ੍ਰਭੂ ਦਾ ਦਰਸ਼ਨ ਕਰ ਸਕਾਂ। ਮੈਂ ਚੁਰਾਸੀ ਲੱਖ ਦੇ ਦੂਰ ਦੇ ਪੈਂਡੇ ਤੋਂ ਤੁਰ ਕੇ ਆਇਆ, ਹੁਣ ਮੈਂ ਤੇਰਾ ਆਸਰਾ ਤੱਕਿਆ। ਮੈਂ ਆਪਣੇ ਚਿੱਤ ਵਿੱਚ ਆਸ ਰੱਖੀ ਹੋਈ ਹੈ ਕਿ ਤੂੰ ਮੇਰਾ ਸਾਰਾ ਦੁੱਖ ਦੂਰ ਕਰ ਦੇਵੇਂਗਾ। ਅੱਗੋਂ ਉੱਤਰ ਮਿਲਦਾ, ਇਸ ਰਸਤੇ ਉੱਤੇ ਜਿਹੜੇ ਗੁਰ ਭਾਈ ਤੁਰਦੇ ਹਨ, ਉਹ ਗੁਰੂ ਦੀ ਦੱਸੀ ਦਾ ਕਾਰ ਕਰਦੇ ਹਨ। ਤੂੰ ਵੀ ਉਹ ਕਾਰ ਕਰ ਜੋ ਗੁਰੂ ਦੱਸਦਾ ਹੈ। ਜੇ ਤੂੰ ਆਪਣੇ ਮਨ ਦੀ ਕੋਝੀ ਮੱਤ ਛੱਡ ਦੇਵੇਂ, ਜੇ ਤੂੰ ਪ੍ਰਭੂ ਤੋਂ ਬਿਨਾਂ ਹੋਰ ਮਾਇਆ ਆਦਿਕ ਦਾ ਪਿਆਰ ਭੁਲਾ ਦੇਵੇਂ, ਤਾਂ ਇਸ ਤਰ੍ਹਾਂ ਤੂੰ ਪ੍ਰਭੂ ਦਾ ਸੋਹਣਾ ਦਰਸ਼ਨ ਕਰ ਲਵੇਂਗਾ। ਤੈਨੂੰ ਕੋਈ ਦੁੱਖ ਕਲੇਸ਼ ਨਹੀਂ ਵਿਆਪੇਗਾ।
ਮੈਂ ਜੋ ਕੁਝ ਤੈਨੂੰ ਦੱਸਿਆ ਹੈ, ਗੁਰੂ ਦਾ ਹੁਕਮ ਹੀ ਦੱਸਿਆ ਹੈ। ਮੈਂ ਆਪਣੀ ਅਕਲ ਦਾ ਆਸਰਾ ਲੈ ਕੇ ਇਹ ਰਸਤਾ ਨਹੀਂ ਦੱਸ ਰਿਹਾ। ਜਿਸ ਸੁਭਾਗ ਬੰਦੇ ਉੱਤੇ ਨਾਨਕ ਨੇ ਕਿਰਪਾ ਕੀਤੀ ਹੈ, ਪਰਮਾਤਮਾ ਨੇ ਉਸ ਨੂੰ ਆਪਣੀ ਭਗਤੀ ਦਾ ਖਜ਼ਾਨਾ ਬਖਸ਼ ਦਿੱਤਾ ਹੈ। ਗੁਰੂ ਨਾਨਕ ਦੀ ਮਿਹਰ ਦਾ ਸਦਕਾ ਮੈਂ ਪੂਰਨ ਤੌਰ ਤੇ ਰੱਜ ਗਿਆ ਹਾਂ। ਹੁਣ ਮੈਨੂੰ ਮਾਇਆ ਦੀ ਕੋਈ ਭੁੱਖ ਨਹੀਂ ਸਤਾਉਂਦੀ। ਮੈਨੂੰ ਜਿਹੜਾ ਵੀ ਕੋਈ ਗੁਰੂ ਦਾ ਪਿਆਰਾ ਸਿੱਖ ਮਿਲ ਪੈਂਦਾ ਹੈ, ਮੈਂ ਨਿਮਰਤਾ ਅਧੀਨਗੀ ਨਾਲ ਉਸ ਦੀ ਪੈਰੀਂ ਲੱਗਦੀ ਹਾਂ। ਭਾਗ ਤੇਰ੍ਹਵਾਂ, ਦੁਹਾਗਣ ਅਥਵਾ ਛੁੱਟੜ ਜੀਵ ਇਸਤਰੀ। ਮਹਾਨ ਕੋਸ਼ ਅਨੁਸਾਰ ਦੁਹਾਗ ਦਾ ਅਰਥ ਹੈ ਖੋਟੀ ਕਿਸਮਤ, ਮੰਦ ਭਾਗ, ਇਸਤਰੀ ਦੇ ਸਿਰੋਂ ਪਤੀ ਦਾ ਹੱਥ ਪਰੇ ਹੋਣਾ। ਨੰਬਰ ਤਿੰਨ, ਰੰਡੇਪਾ, ਦੁਹਾਗਣ, ਖੋਟੇ ਭਾਗਾਂ ਵਾਲੀ ਵਿਧਵਾ। ਦਸ ਨਾਰੀ ਮੈਂ ਕਰੀ ਦੁਹਾਗਣ, ਪ੍ਰਭਾਤੀ ਮਹੱਲਾ ਪੰਜਵਾਂ। ਦਸ ਇੰਦਰੀ ਮੈਂ ਰੰਡੀਆਂ ਕਰ ਦਿੱਤੀਆਂ, ਹੁਣ ਉਹਨਾਂ ਨਾਲ ਮਨ ਦਾ ਕੋਈ ਸੰਬੰਧ ਨਹੀਂ ਰਿਹਾ। ਦੁਹਾਗਣੀ ਮਹਿਲ ਨਾ ਪਾਇਨੀ, ਨਾ ਜਾਣਨ ਪਿਰ ਕਾ ਸੁਆਉ, ਫਿੱਕਾ ਬੋਲੇ ਨਾ ਨਿਵੈ, ਦੂਜਾ ਭਾਉ ਸੁਭਾਉ। ਪੰਨਾ ਚਾਰ ਸੌ ਛੱਬੀ। ਅਰਥ, ਮੰਦੇ ਭਾਗਾਂ ਵਾਲੀਆਂ ਜੀਵ ਇਸਤਰੀਆਂ ਪ੍ਰਭੂ ਪਤੀ ਦਾ ਟਿਕਾਣਾ ਨਹੀਂ ਲੱਭ ਸਕਦੀਆਂ। ਉਹ ਪ੍ਰਭੂ ਪਤੀ ਦੇ ਮਿਲਾਪ ਦਾ ਆਨੰਦ ਨਹੀਂ ਮਾਣ ਸਕਦੀਆਂ। ਉਹ ਖਰਵਾ ਬੋਲਦੀਆਂ ਹਨ, ਲਿਫਣਾ ਨਹੀਂ ਜਾਣਦੀਆਂ। ਮਾਇਆ ਦਾ ਪਿਆਰ ਹੀ ਉਹਨਾਂ ਦੀ ਜ਼ਿੰਦਗੀ ਦਾ ਪਿਆਰ ਬਣਿਆ ਰਹਿੰਦਾ ਹੈ। ਦੁਹਾਗਣੀ ਪਿਰ ਕੀ ਸਾਰ ਨਾ ਜਾਣਹੀ, ਕਿਆ ਕਰ ਕਰੇ ਸ਼ਿੰਗਾਰ, ਅਨਦਿਨ ਸਦਾ ਜਲਦੀਆਂ ਫਿਰੈ, ਸੇਜੈ ਰਵੇ ਨਾ ਪਤਾਰ। ਪੰਨਾ ਚਾਰ ਸੌ ਤੀਹ। ਅਰਥ, ਨਾਮਹੀਣ ਜੀਵ ਇਸਤਰੀਆਂ ਐਵੇਂ ਹੀ ਹਨ ਜਿਵੇਂ ਛੁੱਟੜਾਂ ਆਪਣੇ ਪਤੀ ਦੇ ਮਿਲਾਪ ਦੀ ਕਦਰ ਨਹੀਂ ਕਰਦੀਆਂ, ਵਿਅਰਥ ਹੀ ਸਰੀਰਕ ਸ਼ਿੰਗਾਰ ਕਰਦੀਆਂ ਹਨ, ਹਰ ਵੇਲੇ ਸਦਾ ਹੀ ਅੰਦਰੇ ਅੰਦਰ ਸੜਦੀਆਂ ਫਿਰਦੀਆਂ ਹਨ, ਖਸਮ ਕਦੇ ਸੇਜ ਉੱਤੇ ਆਉਂਦਾ ਹੀ ਨਹੀਂ। ਸੂਹੇ ਵੇਸ ਦੁਹਾਗਣੀ, ਪਰ ਪਿਰ ਰਾਵਣ ਜਾਏ, ਪਿਰ ਛੋਡਿਆ ਘਰ ਆਪਣੇ, ਮੋਹੀ ਦੂਜੇ ਪਾਏ, ਮਿੱਠਾ ਕਰਕੇ ਖਾਇਆ, ਬਹੁ ਸਾਦੋਂ ਵਧਿਆ ਰੋਗ, ਸੁਧ ਪਤਾਰ ਹਰ ਛੋਡਿਆ, ਫਿਰ ਲੱਗਾ ਜਾਏ ਵਿਜੋਗ। ਪੰਨਾ ਸੱਤ ਸੌ ਪਚਾਸੀ। ਜੋ ਜੀਵ ਇਸਤਰੀ ਦੁਨੀਆ ਦੇ ਸੋਹਣੇ ਪਦਾਰਥ ਰੂਪ ਕੁਸੰਭੇ ਦੇ ਚਹੁ ਚੁਹੇ ਰੰਗ ਵਾਲੇ ਵੇਸ ਵਿੱਚ ਮਸਤ ਹੈ, ਮੰਦੇ ਭਾਗਾਂ ਵਾਲੀ ਹੈ, ਉਹ ਮਾਨੋ ਪਰਾਏ ਖਸਮ ਨੂੰ ਭੋਗਣ ਤੁਰ ਪੈਂਦੀ ਹੈ। ਮਾਇਆ ਦੇ ਪਿਆਰ ਵਿੱਚ ਉਹ ਲੁੱਟੀ ਜਾ ਰਹੀ ਹੈ, ਕਿਉਂਕਿ ਉਹ ਆਪਣੇ ਹਿਰਦੇ ਘਰ ਵਿੱਚ ਵਸਦੇ ਖਸਮ ਪ੍ਰਭੂ ਨੂੰ ਵਿਸਾਰ ਦਿੰਦੀ ਹੈ। ਜਿਸ ਜੀਵ ਇਸਤਰੀ ਨੇ ਦੁਨੀਆ ਦੇ ਪਦਾਰਥਾਂ ਨੂੰ ਸੁਆਦਲੇ ਜਾਣ ਕੇ ਭੋਗਿਆ ਹੈ, ਉਸ ਦੇ ਮਨ ਵਿੱਚ ਇਹਨਾਂ ਬਹੁਤੇ ਚਸਕਿਆਂ ਤੋਂ ਰੋਗ ਵਧਦਾ ਹੈ। ਭਾਵ ਉਹ ਨਰੋਲ ਆਪਣੇ ਖਸਮ ਪ੍ਰਭੂ ਨੂੰ ਛੱਡ ਬਹਿੰਦੀ ਹੈ ਤੇ ਇਸ ਤਰ੍ਹਾਂ ਉਸ ਨਾਲੋਂ ਇਸ ਦਾ ਵਿਛੋੜਾ ਹੋ ਜਾਂਦਾ ਹੈ। ਮਨ ਮੁਖੀ ਦੁਹਾਗਣ ਨਾਹਿ ਭਿਓ, ਉਹ ਘਟ ਘਟ ਰਾਵੈ ਸਰਬ ਪ੍ਰਿਓ, ਗੁਰਮੁਖ ਥਿਰ ਚੀਨੇ ਸੰਗ ਦਿਓ, ਗੁਰਨਾਮ ਦ੍ਰਿੜਾਇਆ ਜਪ ਜਪਿਓ। ਪੰਨਾ ਗਿਆਰਾਂ ਸੌ ਸੱਤਰ। ਅਰਥ, ਆਪਣੇ ਮਨ ਦੇ ਪਿੱਛੇ ਤੁਰਨ ਵਾਲੀਆਂ ਭਾਗਹੀਣ ਜੀਵ ਇਸਤਰੀਆਂ ਨੂੰ ਇਹ ਗੁੱਝੀ ਗੱਲ ਸਮਝ ਨਹੀਂ ਆਉਂਦੀ ਕਿ ਉਹ ਸਭ ਦਾ ਪਿਆਰਾ ਪ੍ਰਭੂ ਹਰੇਕ ਸਰੀਰ ਦੇ ਅੰਦਰ ਵਸ ਰਿਹਾ ਹੈ। ਗੁਰੂ ਦੇ ਦੱਸੇ ਰਸਤੇ ਉੱਤੇ ਤੁਰਨ ਵਾਲੀ ਜੀਵ ਇਸਤਰੀ ਉਹ ਸਦਾ ਕਾਇਮ ਰਹਿਣ ਵਾਲੇ ਪ੍ਰਕਾਸ਼ ਰੂਪ ਪ੍ਰਭੂ ਨੂੰ ਆਪਣੇ ਅੰਗ ਸੰਗ ਵੇਖਦੀ ਹੈ। ਗੁਰੂ ਨੇ ਉਸ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਪੱਕਾ ਕਰ ਦਿੱਤਾ ਹੈ। ਉਹ ਉਸੇ ਨਾਮ ਦਾ ਜਾਪ ਜਪਦੀ ਹੈ। ਦੁਹਾਗਣ ਸੁਹਾਗਣ ਦੋਵੇਂ। ਆਵੋ ਵੰਝੋ ਡੁੰਮਣੀ ਕਿੱਤੀ ਮਿੱਤਰ ਕਰਿਓ, ਸਾ ਤਨ ਢੋਈ ਨਾ ਲਹੈ ਵਾਂਢੀ ਕਿਉ ਤਰਿਓ। ਮੈਂਡਾ ਮਨ ਰਤਾ ਆਪਨੜੇ ਪਿਰ ਨਾਲ, ਹਉ ਘੋਲ ਕਮਾਈ ਖੰਨੀਏ ਕੀਤੀ, ਏਕ ਭੋਰੀ ਨਦਰ ਨਿਹਾਲ ਰਹਾਉ। ਪਈਅੜੇ ਦੁਹਾਗਣੀ ਸਹੁਰੜੇ ਕਿਉ ਜਾਉ, ਮੈਂ ਗਲ ਔਗਣ ਮੁਠੜੀ ਬਿਨ ਪਿਰ ਝੂਰ ਮਰਾਂ। ਪਈਅੜੇ ਪਿਰ ਸੰਭਲਾਂ ਸਹੁਰੜੇ ਕਰਵਾਸ, ਸੁਖ ਸਵੰਦ ਸੁਹਾਗਣੀ ਪਿਰ ਪਾਇਆ ਗੁਣਤਾਸ। ਲੇਫ ਨਿਹਾਲੀ ਪੱਟ ਕੀ ਕਾਪੜ ਅੰਗ ਬਣਾਏ, ਪਿਰ ਮੁੱਤੀ ਦੁਹਾਗਣੀ ਤਿਨ ਦੁਖੀ ਰੈਣ ਵਿਹਾਏ। ਕਿੱਥੀ ਚੱਕੋਂ ਸਾਡੜੇ ਕਿੱਤੀ ਵੇਸ ਕਰਿਓ, ਪਿਰ ਬਿਨ ਜੋਬਨ ਬਾਦ ਗਇਮ ਵਾਂਢੀ ਚੁਰੇਂਦੀ ਚਿਰਿਓ। ਸੱਚੇ ਸੰਦਾ ਸੱਦੜਾ ਸੁਣੀਏ ਗੁਰ ਵਿਚਾਰ, ਸੱਚੇ ਸੱਚਾ ਬਹਿਣਾ ਨਦਰੀ ਨਦਰ ਪਿਆਰ। ਗਿਆਨੀ ਅੰਜਨ ਸੱਚ ਕਾ ਦੇਖੈ ਦੇਖਣਹਾਰ, ਗੁਰਮੁਖ ਬੁਝੇ ਜਾਣੀਐ ਹਉਮੈ ਗਰਭ ਨਿਵਾਰ। ਤਉ ਭਾਵਨ ਤਉ ਜਹੀਆਂ ਮੂੰਹ ਜਹੀਆਂ ਕੀਤੀਆਂ, ਨਾਨਕ ਨਾਹ ਨਾ ਵਿਛੜੇ ਤਿਨ ਸੱਚੇ ਰਤੜੀਆਂ। ਪੰਨਾ ਇੱਕ ਹਜ਼ਾਰ ਚੌਦਾਂ। ਅਰਥ, ਹੇ ਪ੍ਰੀਤਮ ਪ੍ਰਭੂ, ਮੈਂ ਤੈਥੋਂ ਵਾਰਨੇ ਜਾਂਦੀ ਹਾਂ, ਕੁਰਬਾਨ ਜਾਂਦੀ ਹਾਂ। ਰਤਾ ਭਰ ਸਮਾਂ ਵੀ ਮੇਰੇ ਵੱਲ ਮਿਹਰ ਦੀ ਨਜ਼ਰ ਨਾਲ ਵੇਖ, ਤਾਂ ਕਿ ਮੇਰਾ ਮਨ ਤੈਂ ਆਪਣੇ ਪਿਆਰ ਪਤੀ ਨਾਲ ਰੰਗਿਆ ਜਾਵੇ। ਰਹਾਉ। ਹੇ ਪ੍ਰੀਤਮ ਪ੍ਰਭੂ, ਤੈਥੋਂ ਵਿਛੜ ਕੇ ਮੈਂ ਡੱਕੋ ਲਿੱਕੀ ਹੋਈ ਹਾਂ, ਜਨਮਾਂ ਦੇ ਗੇੜ ਵਿੱਚ ਭਟਕਦੀ ਫਿਰਦੀ ਹਾਂ। ਦਿਲ ਦੇ ਧਰਵਾਸ ਲਈ ਮੈਂ ਅਨੇਕਾਂ ਹੋਰ ਮਿੱਤਰ ਬਣਾਉਂਦੀ ਹਾਂ, ਪਰ ਜਦ ਤੱਕ ਤੈਥੋਂ ਵਿਛੜੀ ਹੋਈ ਹਾਂ ਮੈਨੂੰ ਧਰਵਾਸ ਕਿਵੇਂ ਆਏ? ਤੈਥੋਂ ਵਿਛੜੀ ਜੀਵ ਇਸਤਰੀ ਕਿਸੇ ਹੋਰ ਥਾਂ ਆਸਰਾ ਲੱਭ ਹੀ ਨਹੀਂ ਸਕਦੀ। ਇਹ ਸੰਸਾਰ ਪੇਕੇ ਘਰ ਵਿੱਚ ਮੈਂ ਸਾਰੀ ਉਮਰ ਪ੍ਰਭੂ ਪਤੀ ਦੇ ਵਿਛੜੀ ਰਹੀ ਹਾਂ। ਮੈਂ ਪਤੀ ਪ੍ਰਭੂ ਦੇ ਦੇਸ਼ ਵਿੱਚ ਕਿਵੇਂ ਪਹੁੰਚ ਸਕਦੀ ਹਾਂ? ਪ੍ਰਭੂ ਦੇ ਵਿਛੋੜੇ ਦੇ ਕਾਰਨ ਔਗਣ ਮੇਰੇ ਗਲ ਤੱਕ ਪਹੁੰਚ ਗਏ ਹਨ। ਸਾਰੀ ਉਮਰ ਮੈਨੂੰ ਔਗਣਾਂ ਨੇ ਠੱਗੀ ਰੱਖਿਆ ਹੈ। ਪਤੀ ਪ੍ਰਭੂ ਦੇ ਮਿਲਾਪ ਤੋਂ ਵਾਂਝੀ ਰਹਿ ਕੇ ਮੈਂ ਅੰਦਰੇ ਅੰਦਰ ਦੁਖੀ ਵੀ ਹੋ ਰਹੀ ਹਾਂ ਤੇ ਆਤਮਿਕ ਮੌਤ ਵੀ ਮੈਂ ਸਹੇੜ ਲਈ ਹੈ।
ਜੇ ਮੈਂ ਇਸ ਸੰਸਾਰ ਪੇਕੇ ਘਰ ਵਿੱਚ ਪਤੀ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਸੰਭਾਲ ਰੱਖਾਂ ਤਾਂ ਪਤੀ ਪ੍ਰਭੂ ਦੇ ਦੇਸ਼ ਮੈਨੂੰ ਉਸ ਦੇ ਚਰਨਾਂ ਵਿੱਚ ਥਾਂ ਮਿਲ ਜਾਏ। ਉਹ ਭਾਗਾਂ ਵਾਲੀਆਂ ਜੀਵਨ ਰਾਤ ਸੁੱਖ ਨਾਲ ਸੌਂ ਕੇ ਗੁਜ਼ਾਰਦੀਆਂ ਹਨ, ਜਿਨ੍ਹਾਂ ਨੇ ਪੇਕੇ ਘਰ ਵਿੱਚ ਗੁਣਾਂ ਦਾ ਖਜ਼ਾਨਾ ਪਤੀ ਪ੍ਰਭੂ ਲੱਭ ਲਿਆ ਹੈ। ਜਿਨ੍ਹਾਂ ਮੰਦ ਭਾਗਣਾਂ ਨੇ ਪਤੀ ਨੂੰ ਭੁਲਾ ਦਿੱਤਾ ਤੇ ਛੁੱਟੜ ਹੋ ਗਈਆਂ, ਉਹ ਜੇ ਰੇਸ਼ਮ ਦਾ ਲੇਫ ਲੈਣ, ਰੇਸ਼ਮ ਦੀ ਤੁਲਾਈ ਲੈਣ, ਹੋਰ ਕੱਪੜਾ ਵੀ ਰੇਸ਼ਮ ਦਾ ਹੀ ਬਣਾ ਕੇ ਸਰੀਰ ਉੱਤੇ ਵਰਤਣ, ਤਾਂ ਵੀ ਉਹਨਾਂ ਦੇ ਜੀਵਨ ਰਾਤ ਦੁੱਖਾਂ ਵਿੱਚ ਹੀ ਬੀਤਦੀ ਹੈ। ਜੇ ਮੈਂ ਅਨੇਕਾਂ ਹੀ ਸੁਆਦਲੇ ਖਾਣੇ ਖਾਂਦੀ ਰਹਾਂ, ਅਨੇਕਾਂ ਹੀ ਸੋਹਣੇ ਪਹਿਰਾਵੇ ਪਹਿਨਦੀ ਰਹਾਂ, ਫਿਰ ਵੀ ਪਤੀ ਪ੍ਰਭੂ ਤੋਂ ਵਿਛੜ ਕੇ ਮੇਰੀ ਜਵਾਨੀ ਵਿਅਰਥ ਹੀ ਜਾ ਰਹੀ ਹੈ। ਜਦ ਤੱਕ ਮੈਂ ਛੁੱਟੜ ਹਾਂ, ਮੈਂ ਸਾਰੀ ਉਮਰ ਝੁਰ ਝੁਰ ਕੇ ਹੀ ਦਿਨ ਕੱਟਾਂਗੀ। ਜੇ ਸਦਾ ਥਿਰ ਪ੍ਰਭੂ ਦਾ ਪਿਆਰ ਸੁਨੇਹਾ ਸਤਿਗੁਰ ਦੀ ਬਾਣੀ ਦੀ ਰਾਹੀਂ ਸੁਣੀਏ ਤਾਂ ਉਸ ਸਦਾ ਥਿਰ ਪਤੀ ਪ੍ਰਭੂ ਦਾ ਸਦਾ ਲਈ ਸਾਥ ਮਿਲ ਜਾਂਦਾ ਹੈ। ਉਹ ਮਿਹਰ ਦੀ ਨਜ਼ਰ ਵਾਲਾ ਪ੍ਰਭੂ ਮਿਹਰ ਦੀ ਨਜ਼ਰ ਨਾਲ ਤੱਕਦਾ ਹੈ ਤੇ ਉਸ ਦੇ ਪਿਆਰ ਵਿੱਚ ਲੀਨ ਹੋ ਜਾਈਦਾ ਹੈ। ਪਰਮਾਤਮਾ ਨਾਲ ਜਾਣ ਪਛਾਣ ਵਾਲਾ ਸਦਾ ਥਿਰ ਪ੍ਰਭੂ ਦੇ ਨਾਮ ਦਾ ਸੁਰਮਾ ਵਰਤਦਾ ਹੈ ਤੇ ਉਹ ਪ੍ਰਭੂ ਦੇ ਦੀਦਾਰ ਕਰ ਲੈਂਦਾ ਹੈ, ਜੋ ਸਭ ਜੀਵਾਂ ਦੀ ਸੰਭਾਲ ਕਰਨ ਦੇ ਸਮਰੱਥ ਹੈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਇਸ ਭੇਦ ਨੂੰ ਸਮਝ ਲੈਂਦਾ ਹੈ, ਉਹ ਹਉਮੈ ਹੰਕਾਰ ਦੂਰ ਕਰਕੇ ਉਸ ਦੀ ਹਜ਼ੂਰੀ ਵਿੱਚ ਆਦਰ ਪਾਉਂਦਾ ਹੈ। ਹੇ ਪਤੀ ਪ੍ਰਭੂ, ਜਿਹੜੀਆਂ ਜੀਵ ਇਸਤਰੀਆਂ ਤੈਨੂੰ ਚੰਗੀਆਂ ਲੱਗਦੀਆਂ ਹਨ, ਉਹ ਤੇਰੇ ਵਰਗੀਆਂ ਹੋ ਜਾਂਦੀਆਂ ਹਨ, ਪਰ ਤੇਰੀ ਮਿਹਰ ਦੀ ਨਿਗਾਹ ਤੋਂ ਵਾਂਝੀਆਂ ਹੋਈਆਂ ਮੇਰੇ ਵਰਗੀਆਂ ਵੀ ਅਨੇਕਾਂ ਹੀ ਹਨ। ਹੇ ਨਾਨਕ, ਜਿਹੜੀਆਂ ਜੀਵ ਇਸਤਰੀਆਂ ਸਦਾ ਥਿਰ ਪ੍ਰਭੂ ਦੇ ਪਿਆਰ ਵਿੱਚ ਰੰਗੀਆਂ ਰਹਿੰਦੀਆਂ ਹਨ, ਉਹਨਾਂ ਦੇ ਹਿਰਦੇ ਤੋਂ ਪਤੀ ਪ੍ਰਭੂ ਕਦੇ ਨਹੀਂ ਵਿਛੜਦਾ। ਇਹ ਜਗਤ ਭਰਮ ਭੁਲਾਇਆ, ਆਪੋ ਤੁਧ ਖਵਾਇਆ, ਪ੍ਰਤਾਪ ਲੰਗਾ ਦੁਹਾਗਣੀ, ਭਾਗ ਜਿਨ੍ਹਾਂ ਕੇ ਨਾਹੀ ਜੀਉ। ਦੁਹਾਗਣ ਕਿਆ ਨਿਸ਼ਾਨੀਆਂ, ਖਸਮੋ ਕੁਥੀਆਂ ਫਿਰੇ ਨਿਮਾਣੀਆਂ, ਮੈਲੇ ਵੇਸ ਤਿਨਾ ਕਾਮਣੀ, ਦੁਖੀ ਰਹਿਣ ਵਿਹਾਈ ਜੀਉ। ਸੁਹਾਗਣੀ ਕਿਆ ਕਰਮ ਕਮਾਇਆ, ਪੂਰਬ ਲਿਖਿਆ ਫਲ ਪਾਇਆ, ਨਦਰ ਕਰੇ ਕਹਿ ਆਪਣੀ, ਆਪੇ ਲਏ ਮਿਲਾਏ ਜੀਉ। ਹੁਕਮ ਜਿਨ੍ਹਾਂ ਨੂੰ ਮਨਾਇਆ, ਤਿਨ ਅੰਤਰ ਸ਼ਬਦ ਵਸਾਇਆ, ਸਹੀਆਂ ਸੇ ਸੁਹਾਗਣੀ, ਜਿਨ ਸ਼ਹਿ ਨਾਲ ਪਿਆਰ ਜੀਉ। ਜਿਨ੍ਹਾਂ ਭਾਣੇ ਕਾ ਰਸ ਆਇਆ, ਤਿਨ ਵਿੱਚੋਂ ਭਰਮ ਚੁਕਾਇਆ, ਨਾਨਕ ਸਤਿਗੁਰ ਐਸਾ ਜਾਣੀਐ, ਜੋ ਸਭ ਸੇ ਲਏ ਮਿਲਾਏ ਜੀਉ। ਪੰਨਾ ਬਹੱਤਰ। ਅਰਥ, ਇਹ ਜਗਤ ਮਾਇਆ ਦੀ ਭਟਕਣਾ ਵਿੱਚ ਪੈ ਕੇ ਜੀਵਨ ਦੇ ਸਹੀ ਰਾਹ ਤੋਂ ਲਾਂਭੇ ਜਾ ਰਿਹਾ ਹੈ, ਪਰ ਜੀਵਾਂ ਦੇ ਕੀ ਵਸ। ਹੇ ਪ੍ਰਭੂ, ਤੂੰ ਆਪ ਹੀ ਜਗਤ ਨੂੰ ਆਪਣੇ ਆਪ ਤੋਂ ਵਿਛੋੜਿਆ ਹੋਇਆ ਹੈ। ਜਿਨ੍ਹਾਂ ਮੰਦ ਭਾਗਣ ਜੀਵ ਇਸਤਰੀਆਂ ਦੇ ਚੰਗੇ ਭਾਗ ਨਹੀਂ ਹਨ, ਉਹਨਾਂ ਨੂੰ ਮਾਇਆ ਦੇ ਮੋਹ ਵਿੱਚ ਫਸਣ ਦੇ ਕਾਰਨ ਆਤਮਿਕ ਦੁੱਖ ਲੱਗਾ ਹੋਇਆ ਹੈ। ਮੰਦ ਭਾਗਣ ਜੀਵ ਇਸਤਰੀਆਂ ਦੇ ਕੀ ਲੱਛਣ ਹਨ? ਮੰਦ ਭਾਗਣ ਜੀਵ ਇਸਤਰੀਆਂ ਉਹ ਹਨ ਜਿਹੜੀਆਂ ਖਸਮ ਪ੍ਰਭੂ ਤੋਂ ਖੁੰਝੀਆਂ ਹੋਈਆਂ ਹਨ ਤੇ ਨਿਆਸਰੀਆਂ ਹੋ ਕੇ ਭਟਕ ਰਹੀਆਂ ਹਨ। ਅਜਿਹੀਆਂ ਜੀਵ ਇਸਤਰੀਆਂ ਦੇ ਚਿਹਰੇ ਵੀ ਵਿਕਾਰਾਂ ਦੀ ਮੈਲ ਨਾਲ ਭ੍ਰਿਸ਼ਟ ਹੋਏ ਦਿਸਦੇ ਹਨ। ਉਹਨਾਂ ਦੀ ਜ਼ਿੰਦਗੀ ਰੂਪ ਰਾਤ ਦੁੱਖਾਂ ਵਿੱਚ ਹੀ ਬੀਤਦੀ ਹੈ। ਜਿਹੜੀਆਂ ਜੀਵ ਇਸਤਰੀਆਂ ਭਾਗਾਂ ਵਾਲੀਆਂ ਅਖਵਾਉਂਦੀਆਂ ਹਨ, ਉਹਨਾਂ ਕਿਹੜਾ ਚੰਗਾ ਕੰਮ ਕੀਤਾ ਹੋਇਆ ਹੈ? ਉਹਨਾਂ ਨੇ ਪਿਛਲੇ ਜਨਮ ਵਿੱਚ ਕੀਤੀ ਨੇਕ ਕਮਾਈ ਦੇ ਲਿਖੇ ਸੰਸਕਾਰਾਂ ਵਜੋਂ ਹੁਣ ਪਰਮਾਤਮਾ ਦਾ ਨਾਮ ਫਲ ਪ੍ਰਾਪਤ ਕਰ ਲਿਆ। ਪਰਮਾਤਮਾ ਆਪਣੀ ਮਿਹਰ ਦੀ ਨਿਗਾਹ ਕਰਕੇ ਆਪ ਹੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਮਿਲਾ ਲੈਂਦਾ ਹੈ। ਪਰਮਾਤਮਾ ਜਿਨ੍ਹਾਂ ਜੀਵ ਇਸਤਰੀਆਂ ਨੂੰ ਆਪਣਾ ਹੁਕਮ ਮੰਨਣ ਲਈ ਪ੍ਰੇਰਦਾ ਹੈ, ਉਹ ਆਪਣੇ ਹਿਰਦੇ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਵਸਾਉਂਦੀਆਂ ਹਨ। ਉਹ ਜੀਵ ਸਹੇਲੀਆਂ ਭਾਗਾਂ ਵਾਲੀਆਂ ਹੁੰਦੀਆਂ ਹਨ, ਜਿਨ੍ਹਾਂ ਦੇ ਆਪਣੇ ਖਸਮ ਪ੍ਰਭੂ ਨਾਲ ਪਿਆਰ ਬਣਿਆ ਰਹਿੰਦਾ ਹੈ। ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਦੀ ਰਜ਼ਾ ਵਿੱਚ ਤੁਰਨ ਦਾ ਆਨੰਦ ਆ ਜਾਂਦਾ ਹੈ, ਉਹ ਆਪਣੇ ਅੰਦਰੋਂ ਮਾਇਆ ਵਾਲੀ ਭਟਕਣਾ ਦੂਰ ਕਰ ਲੈਂਦੇ ਹਨ। ਪਰ ਇਹ ਮਿਹਰ ਸਤਿਗੁਰੂ ਜੀ ਦੀ ਹੈ। ਹੇ ਨਾਨਕ, ਗੁਰੂ ਅਜਿਹਾ ਦਿਆਲ ਹੈ ਕਿ ਉਹ ਸ਼ਰਨ ਆਏ ਸਭ ਜੀਵਾਂ ਨੂੰ ਪ੍ਰਭੂ ਚਰਨਾਂ ਵਿੱਚ ਮਿਲਾ ਦਿੰਦਾ ਹੈ। ਕਿਤਾਬ bipran ki reet ton Sach da Marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana, ਸੱਤਵੇਂ ਕਾਂਡ ਦਾ ਬਾਰ੍ਹਵਾਂ ਤੇ ਤੇਰ੍ਹਵਾਂ ਭਾਗ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।